ਹਾਂਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਇਹ ਹੈ ਜੀ ਸਵਰਨ ਭਸਮ, ਜਿਹਨੂੰ ਕਹਿੰਦੇ ਜੀ ਸੋਨਾ ਭਸਮ ਵੈਦਨਾਥ, ਠੀਕ ਹੈ ਜੀ। 1 ਗ੍ਰਾਮ ਦੀ ਕੀਮਤ ਹੈਗੀ ਹੈ ਜੀ 14,850 ਰੁਪਏ ਦੀ, ਠੀਕ ਹੈ। ਇਹ ਕੰਮ ਕੀ ਕਰਦੀ ਹੈ? ਖੂਨ ਦੀ ਕਮੀ, ਹਾਰਟ ਡਿਜ਼ੀਜ਼ ਲਈ ਵਰਤੀ ਜਾਂਦੀ ਹੈ, ਟੀਬੀ ਲਈ, ਪ੍ਰਮੇਹ ਲਈ, ਠੀਕ ਹੈ, ਅਸਥਮਾ ਹੋਵੇ ਉਹਦੇ ਲਈ, ਮਾਨਸਿਕ ਕਮਜ਼ੋਰੀ ਲਈ ਤੇ tissue damage, skin disease, anaemia ਦੇ ਵਿੱਚ ਬਹੁਤ ਵਧੀਆ ਇਹਦਾ ਕੰਮ ਹੈ, ਠੀਕ ਹੈ ਜੀ। ਅਗਰ ਤੁਹਾਨੂੰ ਟਾਈਮਿੰਗ ਦੀ ਸਮੱਸਿਆ ਹੈਗੀ ਆ ਜਾਂ ਯੌਨ ਸ਼ਕਤੀ ਦੀ ਇੱਛਾ ਨਹੀਂ ਹੈਗੀ, ਉਹਦੇ ਵਿੱਚ ਬਹੁਤ ਵਧੀਆ ਕੰਮ ਕਰਦੀ ਹੈ। ਇਹ ਸਕਿਨ ਨੂੰ ਨਿਖਾਰਦੀ ਹੈ, ਠੀਕ ਹੈ। ਜਿਹੜੇ ਵੀ ਨੁਸਖੇ ਦੇ ਵਿੱਚ ਇਹਨੂੰ ਤੁਸੀਂ ਸੋਨਾ ਭਸਮ ਨੂੰ ਪਾਉਣੇ ਹੋ ਤਾਂ ਉਹਦੇ ਗੁਣਾਂ ਨੂੰ ਇਹ ਵਧਾ ਦਿੰਦੀ ਹੈ। ਇਹ ਐਂਟੀ ਏਜਿੰਗ ਹੈ, ਤੁਹਾਡੀ ਉਮਰ ਨੂੰ ਨਹੀਂ ਵਧਣ ਦਿੰਦੀ ਹੈਗੀ। ਝੁਰੜੀਆਂ ਨੇ ਚਿਹਰੇ ਤੇ, ਅੱਖਾਂ ਦੀ ਨਿਗਾਹ ਕਮਜ਼ੋਰ ਹੈ ਜਾਂ ਅੱਖਾਂ ਦੀ ਤੁਹਾਨੂੰ ਕੋਈ ਵੀ ਡਿਜ਼ੀਜ਼ ਹੋ ਗਈ ਹੈ, ਠੀਕ ਹੈ, ਉਹਦੇ ਵਿੱਚ ਬਹੁਤ ਵਧੀਆ ਕੰਮ ਕਰਦੀ ਹੈ। ਊਰਜਾ ਲਈ ਬਹੁਤ ਵਧੀਆ ਹੈ, ਸਹਿਣ ਸ਼ਕਤੀ ਨੂੰ ਵਧਾਉਂਦੀ ਹੈ ਇਹ। ਆਮ ਤੌਰ ਤੇ ਤੁਸੀਂ ਦੇਖਿਆ ਹੋਣਾ, ਜਿਹੜੇ ਵੈਦ ਵੀਰ ਨੇ ਨੁਸਖਿਆਂ ਦੇ ਵਿੱਚ ਇਹਨੂੰ ਬਹੁਤ ਜ਼ਿਆਦਾ ਵਰਤਦੇ ਨੇ। ਮੰਨ ਲਓ ਅਗਰ ਤੁਸੀਂ ਕਿਸੇ ਵੀ ਨੁਸਖੇ ਦੇ ਵਿੱਚ ਸਵਰਨ ਭਸਮ ਵਰਤਣੀ ਆ ਕਿਸੇ ਵੀ ਵੈਦ ਵੀਰ ਤੋਂ, ਤਾਂ ਉਹਨੂੰ ਕਿਹੋ ਵੀ ਘੱਟੋ ਘੱਟ 1 ਗ੍ਰਾਮ ਤੁਸੀਂ ਸਵਰਨ ਭਸਮ ਲੈਣੀ ਆ, ਘੱਟੋ ਘੱਟ 1 ਗ੍ਰਾਮ। ਨਹੀਂ ਫਿਰ ਤੁਸੀਂ ਨਾ ਪਾਓ ਸਵਰਨ ਭਸਮ, ਫਿਰ ਨਹੀਂ ਉਹਦਾ ਰਿਜ਼ਲਟ ਨਹੀਂ ਮਿਲਣਾ, ਠੀਕ ਹੈ ਜੀ। 1 ਗ੍ਰਾਮ ਘੱਟੋ ਘੱਟ ਸਵਰਨ ਭਸਮ ਹੋਣੀ ਚਾਹੀਦੀ ਹੈ ਨੁਸਖੇ ਦੇ ਵਿੱਚ।